ਪਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਹੁਤ ਵੱਡੀ ਬਖਸ਼ਿਸ਼ ਹੋਈ ਆ। ਇਸ ਲੋਕ ਸਭਾ ਹਲਕੇ ਦੀ ਮੈਨੂੰ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਆ, ਇਹ ਪਰਮਾਤਮਾ ਦੀ ਕਿਰਪਾ ਆ। ਤੁਸੀਂ ਦੇਖੋ ਕਿ ਮੈਂ ਛੋਟੇ ਜਿਹੇ ਪਿੰਡ 'ਚ ਇਸ ਪੁਆਧੀ ਏਰੀਏ 'ਚ ਪੈਦਾ ਹੋਇਆ। ਅੱਜ ਪਰਮਾਤਮਾ ਨੇ ਮੈਨੂੰ ਅੱਜ ਜ਼ਿੰਮੇਵਾਰੀ ਬਖਸ਼ੀ। ਮੈਂ ਦੋ ਸਰਪੰਚ ਵੀ ਬਣਿਆ, ਦੋ ਵਾਰੀ ਕੌਂਸਲ ਪ੍ਰਧਾਨ ਬਣਿਆ, ਦੋ ਵਾਰੀ ਐਮ ਐਲ ਏ ਬਣਿਆ, ਮਿਨਿਸਟਰ ਬਣਿਆ, ਚੇਅਰਮੈਨ ਪਲਾਨਿੰਗ ਬੋਰਡ ਬਣਿਆ। ਇਹ ਸਾਰਾ ਕੁਝ ਪਰਮਾਤਮਾ ਦਾ ਆਸ਼ੀਰਵਾਦ ਹੈਗਾ। ਔਰ ਅੱਜ ਪੰਜਾਬ ਦੇ ਹਾਲਾਤ ਜਿਹੜੇ ਬਹੁਤ ਮਾੜੇ ਆ, ਮਤਲਬ ਜਿੰਨਾ ਇਹ ਸਰਕਾਰ ਨੇ ਪੰਜਾਬ ਨੂੰ ਲੁੱਟਿਆ ਨਾ, ਇੰਨਾ ਤਾਂ ਅਹਿਮਦ ਸ਼ਾਹ ਅਬਦਾਲੀ ਨੇ ਵੀ ਨਹੀਂ ਕਦੀ ਲੁੱਟਿਆ। ਔਰ ਅਹਿਮਦ ਸ਼ਾਹ ਅਬਦਾਲੀ ਨੂੰ ਵੀ ਪੰਜਾਬ ਦੇ ਜਿਹੜੇ ਸਿੱਖਾਂ ਨੇ ਇੱਥੋਂ ਭਜਾਇਆ ਸੀਗਾ, ਤੇ ਇਹ ਹੁਣ ਦਿੱਲੀ ਵਾਲੇ ਜਿਹੜੇ ਧਾੜਵੀ ਆ ਕੇ ਪੰਜਾਬ ਤੇ ਕਬਜ਼ੇ ਕਰ ਰਹੇ ਨਾ, ਇਹਨਾਂ ਨੂੰ ਭਜਾਉਣ ਦਾ ਮਨ ਵੀ ਪੰਜਾਬੀਆਂ ਨੇ ਬਣਾ ਲਿਆ ਹੈਗਾ। ਅੱਜ ਹਾਲਾਤ ਤੁਸੀਂ ਦੇਖੋ, ਮੁੱਖ ਮੰਤਰੀ ਆ, ਉਹਦੀ ਇੱਕ ਮਰਿਆਦਾ ਹੁੰਦੀ ਆ, ਉਹਦਾ ਇੱਕ ਨਿਕਲਿਆ ਹੋਇਆ ਸ਼ਬਦ ਜਿਹੜਾ ਨਾ ਕਾਨੂੰਨ ਬਣਦਾ ਹੈਗਾ। ਮਤਲਬ ਅੱਜ ਭੰਖਰਪੁਰ ਚ ਆਏ ਮੇਰੇ ਹਲਕੇ 'ਚ ਮੁੱਖ ਮੰਤਰੀ ਸਾਹਿਬ ਬਿਆਨ ਦੇ ਕੇ ਗਏ ਵੀ ਐਨ ਓ ਸੀਆਂ ਅੱਜ ਤੋਂ ਬਾਅਦ ਖਤਮ। ਬਹੁਤ ਵਧਾਈਆਂ ਸਾਰਿਆਂ ਨੂੰ। ਸਾਡੇ ਜੀਰਕਪੁਰ ਦੇ ਵੀ ਡੇਰਾ ਸੀ, ਪੂਰੇ ਪੰਜਾਬ 'ਚ ਰੌਲਾ ਪੈ ਗਿਆ ਵੀ ਸੀ ਐਮ ਸਾਹਿਬ ਬਹੁਤ ਵੱਡਾ ਕੰਮ ਕਰ ਗਏ। ਤੇ ਮੁੜ ਕੇ ਹੋਇਆ ਕਿਆ, ਨਿਕਲਿਆ ਕਿਆ? ਪਹਿਲਾਂ ਜਾਲੀ ਐਨ ਓ ਸੀਆਂ ਦੇਣ ਦੇ ਪੈਸੇ ਲਏ, ਫਿਰ ਰਜਿਸਟਰੀਆਂ ਕਰਵਾਉਣ ਦੇ ਲੱਖ ਲੱਖ ਖਰਚਾ ਹੋਇਆ। ਉਸ ਤੋਂ ਬਾਅਦ ਇਨਕੁਆਰੀ ਕਰਕੇ ਉਹਨਾਂ ਤੋਂ ਪੈਸੇ ਲਏ, ਜਿਨ੍ਹਾਂ ਨੇ ਪੈਸੇ ਨਹੀਂ ਦਏ ਉਹਨਾਂ ਨੂੰ ਜੇਲ੍ਹ 'ਚ ਕਰ ਦਿਆ, ਜਿਹੜੇ ਦੇ ਗਏ ਉਹਨਾਂ ਦੀ ਛੁੱਟੀ। ਮਤਲਬ ਅਰਬਾਂ ਰੁਪਈਏ ਲੋਕਾਂ ਦੀ ਜੇਬਾਂ ਤੋਂ ਸਿੱਧੇ ਲੁੱਟ ਕੇ ਦਿੱਲੀ ਕੇਜਰੀਵਾਲ ਸਾਹਿਬ ਦੀ ਜੇਬ 'ਚ ਗਏ, ਪੰਜਾਬ ਨੂੰ ਲੁੱਟਿਆ। ਰੇਤਾ ਬਜਰੀ ਜਿਸ 'ਚ ਕਹਿੰਦੇ ਤੇ ਚਾਲੀ ਹਜ਼ਾਰ ਕਰੋੜ ਰੁਪਈਏ ਲਿਆਣ ਕੇ ਖਜ਼ਾਨੇ ਭਰ ਦਾਂਗੇ। ਤੁਸੀਂ ਕੱਲ੍ਹ ਦੇਖੀ ਆ ਕਿਸ ਤਰ੍ਹਾਂ ਮੇਰੇ ਹਲਕੇ 'ਚ ਲੁੱਟ ਮਚਾਈ ਹੋ ਰਹੀ ਹੈ, ਸਾਮਲਾਟਾਂ ਜ਼ਮੀਨਾਂ ਪੱਟੀਆਂ ਜਾ ਰਹੀਆਂ ਹੈਗੀਆਂ, ਤਹਿਸੀਲਾਂ 'ਚ ਲੱਖ ਰੁਪਏ ਤੋਂ ਘੱਟ ਰਜਿਸਟਰੀ ਨਹੀਂ ਹੁੰਦੀ, ਬੀਬੀਆਂ ਵਿਚਾਰੀਆਂ ਹਜ਼ਾਰ ਹਜ਼ਾਰ ਰੁਪਏ ਦਾ ਇੰਤਜ਼ਾਰ ਕਰ ਰਹੀਆਂ। ਸੋ ਪੰਜਾਬ ਨੂੰ ਬਰਬਾਦ ਕਰ ਦਿਆ। ਕੋਈ ਇਨਫਰਾਸਟ੍ਰਕਚਰ ਇੱਕ ਇੱਟ ਵੀ ਪੰਜਾਬ 'ਚ ਨਹੀਂ ਲਾਈ। ਸਾਢੇ ਸੱਤ ਸੌ ਕਰੋੜ ਰੁਪਈਆ ਕੱਲਾ ਪਬਲਿਸਿਟੀ ਤੇ ਜਿਹੜਾ ਇਹ ਸਰਕਾਰ ਖਰਚ ਕਰ ਰਹੀ ਹੈ, ਨਹੀਂ ਪੰਜਾਬ ਦੇ ਖਜ਼ਾਨੇ ਨੂੰ ਬੁਰੀ ਤਰ੍ਹਾਂ ਲੁੱਟਿਆ ਜਾ ਰਿਹਾ। ਔਰ ਇਹ ਉਹ ਸਟੇਟ ਆ ਜਿੱਥੇ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲਵਾ ਵਰਗੇ, ਜੱਸਾ ਸਿੰਘ ਰਾਮਗੜ੍ਹੀਏ ਵਰਗੇ ਮਹਾਨ ਆਗੂ ਇਸ ਸਟੇਟ ਨੇ ਪੈਦਾ ਹੋਏ ਆ। ਸ਼ਰਮ ਆਉਂਦੀ ਹੈ ਸਾਨੂੰ ਜਦੋਂ ਸਾਡਾ ਮੁੱਖ ਮੰਤਰੀ ਨੌ ਵਜੇ ਸ਼ਰਾਬ ਪੀ ਕੇ ਵਿਧਾਨ ਸਭਾ ਦੇ ਅੰਦਰ ਓਏ ਓਏ ਕਰਕੇ ਗਾਲਾਂ ਕੱਢ ਕੇ ਵਿਰੋਧੀਆਂ ਨਾਲ ਗੱਲ ਕਰਦਾ। ਦੇਖੋ, ਮੈਨੂੰ ਮਾਣ ਪ੍ਰਾਪਤ ਹੋਇਆ, ਮੈਂ ਉੱਨੀ ਸੌ ਬਾਨਵੇਂ 'ਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਮੈਨੂੰ ਇਸ ਪਾਰਟੀ 'ਚ ਸ਼ਾਮਲ ਕਰਿਆ ਤਾ, ਸੋ ਉਹਨਾਂ ਤੋਂ ਆਸ਼ੀਰਵਾਦ ਮਿਲਿਆ। ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਕੈਬਨਿਟ ਦਾ ਵੀ ਔਰ ਵਿਧਾਨ ਸਭਾ ਦਾ ਹਿੱਸਾ ਬਣੇ। ਨਹੀਂ ਜਦੋਂ ਉਹ ਸ਼ਬਦ ਬੋਲਦੇ ਤੇ ਨਾ ਜੀ, ਅਗਲਾ ਸ਼ਬਦ ਲੋਕ ਸੁਣਦੇ ਤੇ ਵੀ ਇਹਦੇ ਮੂੰਹ ਤੋਂ ਕਿਆ ਨਿਕਲਣਾ ਹੈਗਾ। ਮਤਲਬ ਵਿਰੋਧੀਆਂ ਨੂੰ ਵੀ ਰਿਸਪੈਕਟ ਦਿੰਦੇ, ਤੇ ਅੱਜ ਹਾਲਤ ਦੇਖ ਲਓ ਤੁਸੀਂ।
ਸ਼ਰਮਾ, ਤੁਸੀਂ ਤੁਸੀਂ ਆਪਣਾ ਮੁਕਾਬਲਾ ਕਿਹਨਾਂ ਸਮਝਦੇ ਹੋ? ਦਲ ਬਦਲੂ ਕਾਫੀ ਇੱਥੇ ਯਾਨੀ ਕਿ ਆਪਣੇ ਇਲਾਕੇ 'ਚ ਆ ਚੁੱਕੇ ਆ।
ਭਾਜੀ ਦੇਖੋ, ਮੈਂ ਦੱਸਾਂ ਜੀ, ਪੰਜਾਬ ਦੇ ਲੋਕ ਨਾ ਜੀ ਬਥੇਰੇ ਹੁਣ ਐਕਸਪੈਰੀਮੈਂਟ ਕਰ ਲਏ। ਹੁਣ ਲੋਕ ਨਾ ਜੀ ਕਾਰਗੁਜ਼ਾਰੀ ਔਰ ਕਰੈਕਟਰ। ਤੁਸੀਂ ਅੱਜ ਮੇਰੇ ਵਿਰੋਧੀਆਂ ਦਾ ਹਾਲ ਦੇਖ ਲਿਓ। ਮਹਾਰਾਣੀ ਪ੍ਰਨੀਤ ਕੌਰ ਆ, ਐਮਪੀ ਦੇਖ ਲਿਓ ਕਾਂਗਰਸ ਦੀ, ਅੱਜ ਤੱਕ ਵੀ ਅੱਜ ਤੱਕ ਵੀ ਕਾਂਗਰਸ ਦੀ ਐਮਪੀ ਆ, ਵੋਟਾਂ ਬੀਜੇਪੀ ਵਾਸਤੇ ਮੰਗ ਰਹੀ ਹੈ। ਦੂਸਰੇ ਪਾਸੇ ਬਲਬੀਰ ਸਿੰਘ ਜੀ ਆ, ਮਤਲਬ ਗੱਲਾਂ ਤਾਂ ਬਹੁਤ ਵੱਡੀਆਂ ਕਰੀ, ਕੈਬਨਿਟ ਮੰਤਰੀ ਆ, ਪ੍ਰਮਾਤਮਾ ਨੇ ਤੇ ਬੜੀ ਬਖਸ਼ਿਸ਼ ਕਰੀ ਤੀ। ਮੈਨੂੰ ਦੱਸ ਦੇਣ ਪੂਰੇ ਜ਼ਿਲ੍ਹੇ 'ਚ ਕਿਹੜਾ ਵੱਡਾ ਹਸਪੀਟਲ ਬਣਾਇਆ? ਮੇਰੀ ਬਣਾਈ ਹੋਈ ਡਿਸਪੈਂਸਰੀਆਂ ਤੇ ਕੁੱਚੀ ਮਾਰ ਕੇ ਨਾ ਦੋ ਚਾਰਾਂ ਤੇ ਮੁਹੱਲਾ ਕਲੀਨਿਕ ਨਾ ਰੱਖਦੇ, ਉੱਥੇ ਨਾ ਕੋਈ ਡਾਕਟਰ ਆ ਨਾ ਟੈਸਟ ਹੈਗੇ ਆ। ਜੀਰਕਪੁਰ ਦੀ ਆਬਾਦੀ ਢਾਈ ਲੱਖ ਦੀ, ਅੱਜ ਸਾਢੇ ਛੇ ਲੱਖ ਆਬਾਦੀ ਹੋ ਗਈ। ਜਿਹੜਾ ਹਸਪੀਟਲ ਮੈਂ ਬਣਾਇਆ ਤਾਂ ਉਹੀ ਆ। ਉਲਟਾ ਜਿਹੜੀਆਂ ਇਸ ਸਰਕਾਰ 'ਚ ਮੇਰੇ ਖਿਆਲ ਐਕਸਰੇ ਔਰ ਅਲਟਰਾਸਾਊਂਡ ਦੀਆਂ ਮਸ਼ੀਨਾਂ ਵੀ ਚਲੀ ਗਈਆਂ। ਤਿੰਨ ਵਜੇ ਐਮਰਜੈਂਸੀ ਜਿਹੜੀ ਬੰਦ ਹੋ ਜਾਂਦੀ ਆ। ਬੰਦਾ ਜਿੱਥੇ ਰਹੇ, ਮੈਂ ਸਰਪੰਚ ਬਣਿਆ, ਮੇਰੇ ਪਿੰਡ ਦੀ ਪਚਾਨਵੇਂ ਪਰਸੈਂਟ ਵੋਟ ਮੈਨੂੰ ਪੈਂਦੀ ਹੈ, ਪੁੱਛ ਲਓ ਪਿੰਡ ਵਾਲਿਆਂ ਨੂੰ ਵੀ ਕਿੰਨੀ ਕਿਹੜੀ ਕਾਰਗੁਜ਼ਾਰੀ ਕਰਾਈ। ਫਿਰ ਪ੍ਰਧਾਨ ਬਣਿਆ, ਜੀਰਕਪੁਰ 'ਚ ਅੱਜ ਵੀ ਇੱਕ ਇੱਕ ਇੱਟ ਮੇਰੀ ਲਾਈ ਹੋਈ ਆ, ਖੱਡੇ ਪਏ ਆ, ਸੱਤ ਸਾਲ 'ਚ ਕੋਈ ਪੈਚ ਵਰਕ ਨਹੀਂ ਕਰ ਸਕਿਆ ਗਾ। ਮਿਨਿਸਟਰ ਬਣਿਆ ਮੈਂ, ਕਿੱਡੇ ਕਿੱਡੇ ਕੰਮ ਕਰਿਆ। ਮਹਾਰਾਣੀ ਪ੍ਰਨੀਤ ਕੌਰ ਤੁਹਾਡੇ ਸਾਹਮਣੇ ਮਿਨਿਸਟਰ ਤੀ ਕੇਂਦਰ 'ਚ, ਡੇਰਾ ਬੱਸੀ ਓਵਰ ਬ੍ਰਿਜ ਨਹੀਂ ਲਾਇਆ ਸੀ ਤੇ ਮੇਰੀ ਤੋਂ ਜ਼ਿੰਮੇਵਾਰੀ ਮਿਲੀ। ਬਾਦਲ ਸਾਹਿਬ ਨੂੰ ਲੈ ਕੇ ਮੈਂ ਗਡਕਰੀ ਜੀ ਕੋਲ ਗਿਆ, ਮੇਰੇ ਖਿਆਲ ਗਿਆਰਾਂ ਮਹੀਨੇ 'ਚ ਪੁਲ ਬਣ ਕੇ ਤਿਆਰ ਹੋ ਗਿਆ ਤਾਂ ਘੱਗਰ ਤੇ ਪੁਲ ਲਾਇਆ। ਮੈਂ ਤਾਂ ਹੈਰਾਨ ਰਹਿ ਗਿਆ। ਮੈਂ ਉੱਥੇ ਗਿਆ ਸ਼ਤਰਾਣੇ ਤੇ ਬਹਾਦਰਗੜ੍ਹ ਗਿਆ, ਮੈਨੂੰ ਵੀ ਬਹੁਤਾ ਦੇਖੋ ਮੈਂ ਉਹਨਾਂ ਹਲਕਿਆਂ 'ਚ ਫਿਰਿਆ ਨਹੀਂ ਤਾਂ ਉੱਥੇ ਦੇ ਕਿਸਾਨ ਹਰ ਸਾਲ ਡੁੱਬਦੇ ਆ ਤੇ ਹਰ ਸਾਲ ਜ਼ਮੀਨ ਤਿਆਰ ਕਰਕੇ ਦੁਬਾਰਾ ਖੇਤੀ ਕਰਦੇ ਆ। ਵਿਚਾਰੇ ਵੇਟ ਕਰਦੇ ਆ ਵੀ ਹੁਣ ਬਾਰਿਸ਼ ਆ ਜਾਣੀ ਆ, ਸਾਡੇ ਖੇਤ ਡੁੱਬ ਜਾਣੇ ਆ, ਦੁਬਾਰਾ ਫੇਰ ਤਿਆਰੀ ਕਰਦੇ ਆ। ਇਹ ਤਾਂ ਸੀਐਮ ਰਹੇ ਆ ਪੰਜਾਬ ਦੇ, ਪੰਜ ਚਾਰ ਸੌ ਕਰੋੜ ਲਵਾ ਦਿੰਦੇ। ਮੈਂ ਸੁਖਬੀਰ ਜੀ ਤੋਂ ਜੀਰਕਪੁਰ ਹੀ ਚਾਰ ਪੰਜ ਸੌ ਕਰੋੜ ਰੁਪਏ ਲਵਾ ਲਿਆ ਤਾਂ ਤੁਹਾਡੇ ਸਾਹਮਣੇ ਆ ਦੋ ਸੌ ਫੁੱਟ ਚੌੜੀ ਰੋਡ, ਇੱਕ ਦਿਨ ਸੜਕਾਂ ਦਾ ਚੱਕਰ ਲਵਾਇਆ, ਉਸੇ ਦਿਨ ਪੰਜਾਹ ਕਰੋੜ ਦੇ ਚੈੱਕ ਲੈ ਲਏ ਤੇ ਗਮਾਡਾ ਨੇ ਸਾਰੀਆਂ ਬਣਾ ਦੀਆਂ। ਤੇ ਕਿੰਨਾ ਵਿਕਾਸ, ਬਾਰਾਂ ਸੌ ਕਰੋੜ ਰੁਪਇਆ ਮੇਰੇ ਹਲਕੇ 'ਚ ਹੋਇਆ। ਤਾਂ ਇਹ ਪੰਜ ਸੌ ਕਰੋੜ ਰੁਪਇਆ ਘੱਗਰ ਤੇ ਨਹੀਂ ਲਾ ਸਕਦੇ ਤੇ ਤਾਂ ਕਿ ਲੋਕ ਬਚਣ।
ਸ਼ਰਮਾ, ਹਲਕਾ ਡੇਰਾਬੱਸੀ ਹਲਕਾ ਡੇਰਾਬੱਸੀ ਤੁਹਾਡੀ ਪਕੜ ਬਹੁਤ ਮਜ਼ਬੂਤ ਹੈ, ਟੀਮ ਵਰਕ ਤੁਹਾਡਾ ਬਹੁਤ ਤਗੜਾ ਹੈ, ਪਰ ਨੌ ਹਲਕੇ ਹੋਰ ਵੀ ਹੈ, ਉਹ ਕਿੱਦਾਂ ਕਵਰ ਹੋਣਗੇ?
ਭਾਜੀ ਮੈਂ ਦੱਸਾਂ ਜੀ, ਪਿੱਛੇ ਪੰਜਾਬ ਬਚਾਓ ਯਾਤਰਾ ਗਈ ਆ, ਪੰਜਾਬੀਆਂ ਨੇ ਮਨ ਬਣਾ ਲਿਆ। ਪੰਜਾਬ ਦੇ ਹੱਕਾਂ ਦੀ ਲੜਾਈ ਸਿਰਫ ਸ਼੍ਰੋਮਣੀ ਅਕਾਲੀ ਦਲ ਲੜ ਸਕਦਾ ਹੈਗਾ। ਅੱਜ ਦਿੱਲੀ ਦੇ ਲੁਟੇਰੇ ਪੰਜਾਬ ਨੂੰ ਲੁੱਟਣ ਤੇ ਲੱਗੇ ਹੋਏ ਹੈਗੇ ਆ। ਪੰਜਾਬ ਦੀ ਜਿੰਨੀਆਂ ਸੜਕਾਂ, ਬਿਜਲੀ, ਪਾਣੀ, ਏਅਰਪੋਰਟ, ਜਿੰਨਾ ਇਨਫਰਾਸਟ੍ਰਕਚਰ ਕ੍ਰੀਏਟ ਹੋਇਆ ਸਾਡੀ ਸਰਕਾਰ 'ਚ ਹੋਏ ਆ। ਕਿਸਾਨ ਵੀਰਾਂ ਦੇ ਜਿੰਨੇ ਤੁਸੀਂ ਲਾ ਲਿਓ ਜੇ ਚੌਦਾਂ ਲੱਖ ਕਨੈਕਸ਼ਨ ਮਿਲੇ ਆ ਤਾਂ ਤੇਰਾਂ ਲੱਖ ਸਾਡੀ ਸਰਕਾਰ 'ਚ ਮਿਲੇ ਆ। ਜੇ ਪੰਜਾਬ 'ਚ ਨਹਿਰਾਂ ਔਰ ਕਸੀਆਂ ਬਣੀਆਂ ਤਾਂ ਸਾਡੀ ਸਰਕਾਰ 'ਚ ਬਣੀਆਂ। ਬਾਦਲ ਸਾਹਿਬ ਮੁਕਤਸਰ 'ਚ ਦੇਖੋ ਸੇਮ ਖਤਮ ਕਰ ਸਕਦੇ ਆ ਤੇ ਮਹਾਰਾਣੀ ਸਾਹਿਬ ਨੇ ਤਾਂ ਇੱਕ ਬੰਨ ਵੀ ਨਹੀਂ ਲਵਾਇਆ ਲੋਕਾਂ ਨੂੰ ਬਚਾਉਣੇ ਵਾਸਤੇ। ਕੋਈ ਕਾਰਗੁਜ਼ਾਰੀ ਤਾਂ ਦੱਸਣ ਦੋਨੇ ਕੈਂਡੀਡੇਟ ਆ। ਹੁਣ ਮਹਾਰਾਣੀ ਸਾਹਿਬ ਦਾ ਦੇਖ ਲਿਆ ਤੁਸੀਂ ਕਿਸ ਤਰ੍ਹਾਂ ਪਾਰਟੀਆਂ ਬਦਲਦੇ। ਦੂਸਰੇ ਗਾਂਧੀ ਸਾਹਿਬ ਲੜ ਰਹੇ ਆ, ਪਹਿਲਾਂ ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਲੜਾਇਆ ਉਹਨਾਂ ਨੂੰ, ਅਗਲੀ ਵਾਰ ਟਿਕਟ ਨਹੀਂ ਦੇਈ ਆਜ਼ਾਦ ਖੜ ਗਏ। ਮਤਲਬ ਜ਼ਰੂਰੀ ਇਲੈਕਸ਼ਨ ਲੜਨਾ? ਹੁਣ ਆਰਾਮ ਕਰ ਲਿਓ, ਪਝੱਤਰ ਅੱਸੀ ਸਾਲ ਦੀ ਉਮਰ ਹੋ ਗਈ। ਫਿਰ ਤੀਸਰਾ ਹੁਣ ਟਪੂਸੀ ਮਾਰ ਕੇ ਕਾਂਗਰਸ ਵਾਲੀ ਪਾਰਟੀ 'ਚ ਵੜ ਗਏ। ਮਤਲਬ ਕੋਈ ਕਰੈਕਟਰ ਤਾਂ ਬੰਦੇ ਦੇਖੋ। ਮੇਰੇ ਹਲਕੇ 'ਚ ਮੈਂ ਦਾਅਵੇ ਨਾਲ ਕਹਿ ਸਕਦਾ, ਅੱਗੇ ਤਾਂ ਮੈਨੂੰ ਪਤਾ ਨਹੀਂ, ਡੇਰਾਬੱਸੀ 'ਚ ਕਦੇ ਧੰਨਵਾਦ ਕਰਨ ਵੀ ਨਹੀਂ ਆਏ। ਮਤਲਬ ਇਹਨਾਂ ਲੋਕਾਂ ਨੇ ਨਾ ਜੀ ਐਮਪੀ ਪੋਸਟ ਦੀ ਅਹਿਮੀਅਤ ਹੀ ਖਤਮ ਕਰ ਦਿੱਤੀ। ਅੱਜ ਕਿਸੇ ਨੂੰ ਪੁੱਛ ਲਿਓ, ਪੇਂਡੂ ਲੋਕਾਂ ਨੂੰ ਵੀ ਐਮਪੀ ਦੀ ਜ਼ਿੰਮੇਵਾਰੀ ਕਿਆ ਹੁੰਦੀ ਹੈ, ਲੈ ਕਿਸੇ ਨੂੰ ਨਹੀਂ ਪਤਾ, ਕੱਖ ਵੀ ਨਹੀਂ ਪਤਾ। ਕਿਉਂ? ਕਿਉਂਕਿ ਇਹ ਲੋਕ ਜਿੱਤਦੇ ਆ, ਜਿੱਤ ਕੇ ਕੋਈ ਮਹਿਲਾਂ 'ਚ ਬੈਠ ਜਾਂਦਾ, ਕੋਈ ਆਪਣੇ ਘਰ ਬੈਠ ਜਾਂਦਾ, ਮੁੜ ਕੇ ਲੋਕਾਂ 'ਚ ਆਉਂਦੇ ਨਹੀਂ ਹੈਗੇ।
ਜੇ ਕਾਰਗੁਜ਼ਾਰੀ ਨਹੀਂ ਵਧੀਆ ਨਹੀਂ ਲਈ ਇਹ
ਨਹੀਂ ਨਹੀਂ ਵਧੀਆ ਨਹੀਂ। ਦੇਖੋ, ਮੇਰੀ ਗੱਲ ਸੁਣੋ, ਇਹ ਸੀਟ ਤੇ ਅਕਾਲੀ ਦਲ ਜਿੱਤਦਾ ਰਿਹਾ ਹੈਗਾ। ਦੋ ਹਜ਼ਾਰ ਬਾਈ ਚ ਵੀ ਤੁਸੀਂ ਦੇਖੋ ਵੀ ਸਭ ਤੋਂ ਮਾੜਾ ਟਾਈਮ ਤਾਂ ਉਸ ਟਾਈਮ ਆਮ ਆਦਮੀ ਪਾਰਟੀ ਨੇ ਬਹੁਤ ਵੱਡੇ ਵੱਡੇ ਝੂਠ ਬੋਲੇ ਤੇ ਵੀ ਹਜ਼ਾਰ ਰੁਪਏ ਦੇ ਦਾਂਗੇ, ਇਕਵੰਜਾ ਹਜ਼ਾਰ ਸ਼ਗਨ ਕਰ ਦਾਂਗੇ, ਆਟਾ ਦਾਲ ਨਾਲ ਚਾਹ ਚੀਨੀ ਦੇ ਦਾਂਗੇ। ਕਿੰਨੀਆਂ ਵੱਡੀਆਂ ਵੱਡੀਆਂ ਕਮਿਟਮੈਂਟਾਂ ਕਰੀ, ਫਾਰਮ ਭਰਾਏ, ਬੀਬੀਆਂ ਨੂੰ ਮਿਸਗਾਈਡ ਕਰਿਆ ਵੀ ਆਹ ਤੁਹਾਡੇ ਖਾਤੇ ਖੁੱਲ੍ਹ ਰਹੇ ਆ ਜੀ, ਸਹੁੰ ਚੱਕਦੇ ਹੀ ਤੁਹਾਡੇ ਖਾਤਿਆਂ 'ਚ ਪੈਸੇ ਆ ਜਾਣੇ। ਬੀਬੀਆਂ ਨੇ ਸੋਚਿਆ ਵੀ ਪੰਜ ਘਰ 'ਚ ਬੀਬੀਆਂ ਹੈਗੀਆਂ, ਪੰਜ ਪੰਜ ਹਜ਼ਾਰ ਰੁਪਏ ਮਹੀਨਾ ਆਉਣ ਲੱਗ ਜੂਗੇ। ਸੋ ਵਾਅਦੇ ਕਰਕੇ, ਹਵਾ ਬਣਾ ਕੇ, ਸਾਨੂੰ ਬਦਨਾਮ ਕਰਕੇ ਇਹਨਾਂ ਨੇ ਸਰਕਾਰ ਬਣਾ ਲਈ। ਫਿਰ ਵੀ ਤੁਸੀਂ ਦੇਖੋ ਵੀ ਨੰਬਰ ਦੋ ਤੇ ਸ਼੍ਰੋਮਣੀ ਅਕਾਲੀ ਦਲ ਸੀਗਾ ਤੇ ਤਿੰਨ ਤੇ ਕਾਂਗਰਸ ਸੀ, ਚੌਥੇ ਤੇ ਬੀਜੇਪੀ ਸੀਗੀ। ਸੋ ਸ਼੍ਰੋਮਣੀ ਅਕਾਲੀ ਦਲ ਹੰਡਰਡ ਥੋੜ੍ਹੀ ਵੋਟ ਤੇ ਨਹੀਂ, ਲੋਕ ਕਾਰਗੁਜ਼ਾਰੀ ਤੇ ਫੈਸਲਾ ਕਰਨਗੇ। ਦੋ ਲੱਖ ਤੋਂ ਵੱਧ ਵੋਟਾਂ ਨਾਲ ਇਸ ਹਲਕੇ 'ਚ ਆਪਾਂ ਜਿੱਤ
ਸ਼ਰਮਾ ਜੀ
ਸ਼ਰਮਾ ਜੀ, ਲਾਸਟ ਇੱਕ, ਜਿਸ ਹਿਸਾਬ ਨਾਲ
ਪ੍ਰਾਪਤ ਕਰਾਂਗੇ।
ਨਾ ਗੁਰਦੁਆਰਾ ਮੁਹੱਲਾ ਆਜਾ ਗੁਰਦੁਆਰਾ।
ਕੇਂਦਰੀ ਏਜੰਸੀਆਂ ਬਾਂਹ ਮਰੋੜ ਮਰੋੜ ਕੇ।
ਸ਼ੁਰੂ ਤੋਂ ਆਪੋਜੀਸ਼ਨ 'ਚ ਲੜਿਆ। ਜਦੋਂ ਮੈਂ ਕਾਂ ਪ੍ਰਧਾਨ ਬਣਿਆ, ਉਸ ਟਾਈਮ ਕਾਂਗਰਸ ਦਾ ਰਾਜ ਤਾਂ, ਬਾਅਦ 'ਚ ਫਿਰ ਪ੍ਰੋਬਲਮ ਆਈਆਂ। ਸੋ ਹੁਣ ਵੀ ਆ ਜਿਹੜੇ ਕੇਂਦਰੀ ਏਜੰਸੀਆਂ ਬਾਂਹ ਉਹਦੀ ਮਰੋੜਦੀ ਆ ਜਿਹੜਾ ਚੋਰ ਬੰਦਾ ਹੁੰਦਾ, ਜਿਹੜਾ ਠੱਗੀਆਂ ਮਾਰਦਾ, ਉਹਨੂੰ ਡਰ ਹੈਗਾ। ਸੋ ਕੇਂਦਰ ਦੀਆਂ ਚਾਹੇ ਪੰਜ ਸੌ ਏਜੰਸੀਆਂ ਮੇਰੇ ਖਾਤੇ ਖਰਾਲ ਦੇਣ, ਸਾਨੂੰ ਕਿਸ ਗੱਲ ਦਾ ਡਰ? ਪਰ ਅੱਜ ਇਹ ਜ਼ਰੂਰ ਆ ਜੋ ਤੁਹਾਡੀ ਗੱਲਬਾਤ ਹੈਗੀ ਆ ਵੀ ਕੋਈ ਮਾੜਾ ਜਿਹਾ ਉਲਟ ਬੋਲਦਾ, ਨਾਲੇ ਲੱਗਦੀ ਸੰਮਨ ਭੇਜ ਦਿੰਦੇ ਆ, ਸਾਰਾ ਕੁਝ ਭੇਜ ਦਿੰਦੇ ਆ। ਇਹ ਪ੍ਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਹੀ ਆ। ਦੇਖੋ, ਕਿਰਪਾ ਹੀ ਆ ਵੀ ਮੇਰੀ ਜ਼ਿੰਮੇਵਾਰੀ ਲਾਈ ਆ। ਨਹੀਂ ਇੱਕ ਪਿੰਡ 'ਚ ਪੈਦਾ ਹੋ ਕੇ ਬੰਦਾ ਨੰਗੇ ਪੈਰੀ ਮੈਂ ਭਵਾਤ ਸਕੂਲ 'ਚ ਪੜ੍ਹਨ ਜਾਂਦਾ। ਅੱਜ ਤੁਸੀਂ ਦੇਖੋ ਵੀ ਆਪਾਂ ਲੋਕ ਸਭਾ ਦੇ ਬੂਹੇ ਤੇ ਪਹੁੰਚ ਗਏ ਜੀ। ਪ੍ਰਮਾਤਮਾ ਦੀ ਰਜ਼ਾ ਹੋਈ ਨਾ, ਇਹੋ ਜਿਹਾ ਇਤਿਹਾਸ ਲਿਖਾਂਗੇ, ਲੋਕ ਯਾਦ ਕਰਨਗੇ। ਅੱਜ ਕਿਸਾਨਾਂ ਦੇ ਮਸਲੇ, ਐਮਐਸਪੀ ਦੇ, ਬਾਦਲ ਸਾਹਿਬ ਨੂੰ ਯਾਦ ਕਰਦੇ ਆ ਵੀ ਪਹਿਲੀ ਵਾਰੀ ਐਮਐਸਪੀ ਲਾਗੂ ਕਰਨ ਵਾਸਤੇ ਉਹਨਾਂ ਨੇ ਸੰਘਰਸ਼ ਕਰਿਆ ਦਾ। ਹੁਣ ਸ਼ਾਇਦ ਪ੍ਰਮਾਤਮਾ ਨੇ ਸਾਨੂੰ ਇਸ ਕੰਮ ਵਾਸਤੇ ਲੋਕ ਸਭਾ ਦੇ ਅੰਦਰ ਭੇਜਣਾ ਹੈ। ਬੰਦੀ ਸਿੰਘਾਂ ਦੇ ਮਸਲੇ ਆ, ਪੰਜਾਬੀਅਤ ਦੇ ਮਸਲੇ ਆ, ਡਿਵੈਲਪਮੈਂਟ ਦੇ ਮਸਲੇ ਆ। ਇੱਕ ਲੱਖ ਕਰੋੜ ਰੁਪਈਆ ਕਰਜ਼ਾ ਚੜ੍ਹ ਗਿਆ ਪੰਜਾਬ ਦੇ ਉੱਤੇ। ਇੱਥੇ ਕੋਈ ਇੰਡਸਟਰੀ ਨਹੀਂ ਆ ਰਹੀ, ਸਾਰੀ ਯੂਪੀ ਬਿਹਾਰ ਨੂੰ ਭੱਜ ਰਹੀ ਆ। ਨੌਜਵਾਨ ਸਾਡੇ ਬੇਰੁਜ਼ਗਾਰ ਹੋ ਗਏ, ਘਰ ਘਰ ਪੰਜਾਬ ਹੈਗਾ, ਕਿਉਂਕਿ ਰੁਜ਼ਗਾਰ ਨਹੀਂ ਮਿਲਦਾ, ਬਾਹਰ ਭੱਜੇ ਜਾ ਰਹੇ ਆ। ਸੋ ਇਹ ਸਾਰੇ ਕਾਰਜ ਆ, ਲੋਕ ਸਭਾ 'ਚ ਡਟ ਕੇ ਪੰਜਾਬ ਦੇ ਹੱਕਾਂ ਦੀ ਲੜਾਈ ਲੜਾਂਗੇ। ਪੰਜਾਬ ਦੇ ਹੱਕਾਂ ਦੀ ਲੜਾਈ ਪੰਜਾਬੀਆਂ ਦੀ ਪਾਰਟੀ ਲੜ ਸਕਦੀ ਆ। ਇਹ ਬਹੁਤ ਵੱਡੀਆਂ ਵੱਡੀਆਂ ਤਾਕਤਾਂ ਜਿਹੜੀਆਂ ਕੇਂਦਰ ਦੀਆਂ ਸਾਨੂੰ ਬਰਬਾਦ ਕਰਨ 'ਚ ਲੱਗੀ ਰਹੀਆਂ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨਹੀਂ ਪੰਜਾਬ ਨੂੰ ਇਹ ਬਰਬਾਦ ਕਰ ਦਿਆ, ਲੋਕ ਸਮਝ ਚੁੱਕੇ।
ਸ਼ਰਮਾ ਜੀ, ਅਕਾਲੀ।